Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇ ਐਸ ਪਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇੱਕ ਘਟਨਾ ਯਾਦ ਹੋਏਗੀ 21 ਅਕਤੂਬਰ 2023 ਨੂੰ ਜਿਹੜੀ ਬਰੈਂਪਟਨ ਦੇ ਕਾਲਜ ਪਲਾਜ਼ੇ ਦੇ ਵਿੱਚ ਵਾਪਰੀ ਸੀ। ਤੇ ਮੈਂ ਯਾਦ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਉਸ ਵੀਡੀਓ ਨੂੰ ਤੁਹਾਡੇ ਸਾਂਝਾ ਕਰਦੇ ਹਾਂ ਤੇ ਫਿਰ ਆਪਾਂ ਇਸ ਦੇ ਉੱਤੇ ਗੱਲਬਾਤ ਕਰਦੇ ਹਾਂ। ਸੋ ਤੁਸੀਂ ਇਹ ਵੀਡੀਓ ਦੇਖ ਕੇ ਤੁਹਾਡੀ ਯਾਦ ਦੇ ਵਿੱਚ ਤਾਜ਼ਾ ਹੋ ਗਿਆ ਹੋਣਾ ਇਹ ਸਾਰਾ ਘਟਨਾਕ੍ਰਮ ਕਿ ਜਿਹੜਾ 21 ਅਕਤੂਬਰ 2023 ਦਿਨ ਸ਼ਨੀਵਾਰ ਨੂੰ ਬਰੈਂਪਟਨ ਦੇ ਕਾਲਜ ਪਲਾਜ਼ੇ ਦੇ ਵਿੱਚ ਕਾਲੇ ਰੰਗ ਦੀ ਰੈਂਗਲਰ ਜੀਪ ਬਦਮਾਸ਼ੀ ਨਾਲ ਭਜਾਉਣ ਤੇ ਪੁਲਿਸ ਦੇ ਹੱਥੋਂ ਛੱਡ ਭਜਾ ਨੱਠਣ ਦੇ ਵਿੱਚ ਇਹ ਨੌਜਵਾਨ ਕਾਮਯਾਬ ਹੋ ਗਿਆ ਸੀਗਾ। ਤੇ ਲੰਮੇ ਸਮੇਂ ਤੋਂ ਤਕਰੀਬਨ ਉਸ 21 ਅਕਤੂਬਰ ਦੀ ਘਟਨਾ ਤੋਂ ਬਾਅਦ ਇਹ ਬਿਲਕੁਲ ਭਗੌੜਾ ਸੀ ਤੇ ਭਗੌੜੇ ਹੋਏ ਇਸ ਨੌਜਵਾਨ ਦਾ ਨਾਂ ਗੁਰਪ੍ਰੀਤ ਸਿੰਘ ਤੇ ਉਮਰ ਹੈ ਇਹਦੀ ਹੈਗੀ ਆ 26 ਸਾਲ। ਇਹਨੂੰ ਅੱਜ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਸੋ ਇਸ ਘਟਨਾ ਤੋਂ ਬਾਅਦ ਪੁਲਿਸ ਨੇ ਬੜੀ ਸਖਤੀ ਵੀ ਕੀਤੀ, ਬਹੁਤ ਕੁਝ ਹੋਇਆ ਵਾਪਰਿਆ ਤੇ ਬਹੁਤ ਨੌਜਵਾਨ ਉਸ ਸਮੇਂ ਇਸ ਜਿਹੜੀ ਘਟਨਾ ਦੀ ਜਿਹੜੀ ਵੀਡੀਓਗ੍ਰਾਫੀ ਕਰ ਕਰ ਅਲੱਗ-ਅਲੱਗ ਪਲੇਟਫਾਰਮਾਂ ਤੱਕ ਪਹੁੰਚਾਇਆ, ਜਿਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਸਾਡੀ ਕਮਿਊਨਿਟੀ ਦੀ ਬੜੀ ਵੱਡੇ ਰੂਪ ਦੇ ਵਿੱਚ ਬਦਨਾਮੀ ਦੇ ਰੂਪ ਦੇ ਵਿੱਚ ਸਾਨੂੰ ਇਹ ਸਭ ਕੁਝ ਝੱਲਣਾ ਪਿਆ, ਖੱਟਣਾ ਪਿਆ। ਤੇ ਅੱਜ ਜਦੋਂ ਇਹਦੀ ਗ੍ਰਿਫਤਾਰੀ ਹੋ ਗਈ ਆ ਤੇ ਮੈਨੂੰ ਲੱਗਦਾ ਕਿ ਨੌਜਵਾਨ ਇਸ ਚੀਜ਼ ਤੋਂ ਸਬਕ ਲੈਣਗੇ, ਜਿਹੜੇ ਅੱਜ ਵੀ ਸੜਕਾਂ ਦੇ ਉੱਤੇ ਵੱਡੇ ਰੂਪ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਦੇ ਦੇਖੇ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸੈਂਡਲਵੁੱਡ ਤੇ ਆਪਣਾ ਟੌਰਬਰਮ ਤੇ ਇੱਕ ਘਟਨਾ ਵਾਪਰੀ ਹੈ, ਜਿਹਦੇ ਵਿੱਚ ਇੱਕ ਜਿਹੜੀ ਗੱਡੀ ਸੀ ਉਹਦੀ ਜਿਹੜੀ ਵਿੰਡਸ਼ੀਲਡ ਸੀਗੀ ਉਹਨੂੰ ਭੰਨ ਦਿੱਤਾ ਗਿਆ ਆਪਣੇ ਕੜੇ ਦੇ ਨਾਲ। ਸੋ ਇਹ ਸਾਰਾ ਕੁਝ ਜੋ ਹੋ ਵਾਪਰ ਰਿਹਾ, ਅਸੀਂ ਕਿਸ ਤਰ੍ਹਾਂ ਦੀ ਛਾਪ ਛੱਡ ਰਹੇ ਹਾਂ ਇਸ ਕੈਨੇਡੀਅਨ ਕਮਿਊਨਿਟੀ ਦੇ ਵਿੱਚ, ਕਿੱਦਾਂ ਆਪਾਂ ਇੱਥੇ ਆਪਣਾ ਜੀਵਨ ਬਤੀਤ ਕਰਨਾ ਤੇ ਕਿੱਦਾਂ ਸਾਨੂੰ ਕਰਨਾ ਚਾਹੀਦਾ, ਇਹਦੀ ਸੇਧ ਜਿਹੜੀ ਆ ਉਹ ਸਾਨੂੰ ਚੰਗੇ ਰੂਪ ਦੇ ਵਿੱਚ ਲੈਣ ਦੀ ਜ਼ਰੂਰਤ ਆ, ਨਾ ਕਿ ਇਹੋ ਜਿਹੀਆਂ ਜਿਹੜੀਆਂ ਵਾਪਰ ਰਹੀਆਂ ਘਟਨਾਵਾਂ ਨੂੰ ਉਤਸ਼ਾਹਤ ਕਰਕੇ। ਕਿਉਂਕਿ ਮੌਕੇ ਦੇ ਉੱਤੋਂ ਜਦੋਂ ਇਸ ਨੌਜਵਾਨ ਜਿਹੜਾ ਇਹ ਭੱਜਿਆ ਸੀ, ਇਹਨੂੰ ਇੱਦਾਂ ਲੱਗਦਾ ਕਿ ਸ਼ਾਇਦ ਮੈਂ ਚਕਮਾ ਦੇ ਕੇ ਪੁਲਿਸ ਨੂੰ ਇੱਥੋਂ ਭੱਜ ਗਿਆ, ਤੇ ਬਹੁਤ ਸਾਰੀਆਂ ਗੱਲਾਂ ਉਦੋਂ ਆਈਆਂ ਕਿ ਸ਼ਾਇਦ ਇਹ ਭਾਰਤ ਭੱਜ ਗਿਆ ਜਾਂ ਕਿਤੇ ਹੋਰ ਚਲਾ ਗਿਆ, ਪਰ ਅਖੀਰ ਪੁਲਿਸ ਦੇ ਅੜਿੱਕੇ ਜਿਹੜਾ ਹੈ ਇਹ ਨੌਜਵਾਨ ਆ ਗਿਆ। ਤੇ ਹੁਣ ਇਹਦੇ ਉੱਤੇ ਜੋ ਹੋਏ ਬੀਤੇਗੀ, ਉਹ ਤਾਂ ਇਸ ਨੇ ਹੀ ਹੰਢਾਉਣੀ ਆ, ਨਾ ਕਿਸੇ ਹੋਰ ਨੇ ਹੰਢਾਉਣੀ ਆ, ਕਿਉਂਕਿ ਆਪਣਾ ਕੀਤਾ ਹੀ ਤੁਸੀਂ ਜਿਹੜਾ ਹੈ ਉਹ ਭੁਗਤਦੇ ਹੋ। ਤੇ ਹਮੇਸ਼ਾ ਨੌਜਵਾਨ ਇਸ ਤੋਂ ਇਹ ਸਬਕ ਸਿੱਖਣ ਕਿ ਇਹ ਜਿਸ ਦੇਸ਼ ਦੇ ਵਿੱਚ ਅਸੀਂ ਆਏ ਹਾਂ, ਉਸ ਦੇਸ਼ ਦੇ ਕੁਛ ਕਾਨੂੰਨ ਨੇ, ਕੁਛ ਕਾਇਦੇ ਨੇ ਤੇ ਕੁਛ ਕਮਿਊਨਿਟੀ ਦੇ ਤੌਰ ਦੇ ਉੱਤੇ ਸਾਨੂੰ ਕਿੱਦਾਂ ਵਿਚਰਨਾ ਚਾਹੀਦਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸੋਚਣ ਤੇ ਸਮਝਣ ਵਾਲੀਆਂ ਨੇ। ਸੋ ਬਹੁਤ ਕੁਛ ਇਹ ਘਟਨਾ ਬਿਆਨ ਕਰ ਗਈ ਸੀ ਤੇ ਅੱਜ ਮੈਨੂੰ ਲੱਗਦਾ ਕਿ ਬਹੁਤ ਸਾਰਿਆਂ ਨੂੰ ਜਿਹੜਾ ਇੱਥੋਂ ਸਬਕ ਸਿੱਖਣ ਨੂੰ ਮਿਲੇਗਾ ਤੇ ਬਹੁਤ ਕੁਛ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੁਛ ਚੰਗਾ ਕਰ ਸਕਦੇ ਹਾਂ, ਅਗਰ ਇਹੋ ਜਿਹੀਆਂ ਹੋ ਰਹੀਆਂ ਘਟਨਾ ਨੂੰ ਜਿਹੜਾ ਹੈ ਉਹ ਠੱਲ੍ਹ ਜਿਹੜੀ ਆ ਉਹ ਪਾ ਸਕੇ। ਸੋ ਉਮੀਦ ਇਸ ਦੇ ਨਾਲ ਹੀ ਕਿ ਸਾਨੂੰ ਇੱਕ ਚੰਗੇ ਸ਼ਹਿਰੀ ਹੋਣ ਦਾ ਸਬੂਤ ਦੇਣਾ ਪਵੇਗਾ, ਨਹੀਂ ਤਾਂ ਫਿਰ ਸਾਡੀ ਕਮਿਊਨਿਟੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਟਾਰਗੇਟ ਹੋਇਆ ਕਰੇਗੀ। ਥਾਂ ਥਾਂ ਤੇ ਪੁਲਿਸ ਸਾਨੂੰ ਰੋਕਿਆ ਕਰੇਗੀ, ਕਿਤੇ ਸਾਡੀਆਂ ਦਸਤਾਰਾਂ ਕਰਕੇ, ਕਿਤੇ ਸਾਡੇ ਰੰਗ ਕਰਕੇ, ਕਿਤੇ ਸਾਡੇ ਕਿਸੇ ਹੋਰ ਮੁਲਕ ਤੋਂ ਆਏ ਬਸ਼ਿੰਦਿਆਂ ਕਰਕੇ। ਸੋ ਇਹਨਾਂ ਚੀਜ਼ਾਂ ਨੂੰ ਠੱਲ੍ਹ ਪਾਉਣ ਵਾਸਤੇ ਸਾਨੂੰ ਜਿਹੜੀਆਂ ਅਜਿਹੀਆਂ ਕਿਸੇ ਵੀ ਕਿਸਮ ਦੀਆਂ ਕਾਰਵਾਈਆਂ ਨੇ, ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਸੋ ਅੱਜ ਜਦੋਂ ਇਸ ਨੌਜਵਾਨ ਦੀ ਗ੍ਰਿਫਤਾਰੀ ਹੋਈ ਆ ਤੇ ਜਿਨ੍ਹਾਂ ਮਾਪਿਆਂ ਨੇ ਇਹ ਕਦੀ ਸੋਚਿਆ ਹੋਵੇਗਾ ਕਿ ਸਾਡਾ ਬੱਚਾ ਅਸੀਂ ਇੱਕ ਚੰਗੇ ਭਵਿੱਖ ਲਈ ਇੱਕ ਚੰਗੇ ਦੇਸ਼ ਵਿੱਚ ਭੇਜਿਆ ਤੇ ਅੱਜ ਉਹਦਾ ਭਵਿੱਖ ਵੀ ਦਾਅ ਤੇ, ਕੀ ਹੋਏ ਵਾਪਰੇਗਾ ਆਉਣ ਵਾਲੇ ਸਮੇਂ 'ਚ, ਕੋਈ ਅਪਡੇਟ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ। ਧੰਨਵਾਦ ਸਾਡੇ ਨਾਲ ਜੁੜਨ ਵਾਸਤੇ ਤੇ ਉਮੀਦ ਕਰਦਾ ਕਿ ਅਸੀਂ ਆਪਣੇ ਚੰਗੇ ਭਵਿੱਖ ਦੀ ਜਿਹੜੀ ਆ ਉਹ ਸਿਰਜਣਾ ਇੱਕ ਚੰਗੇ ਰੂਪ ਦੇ ਵਿੱਚ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ।